ਔਰ ਦੂਜੇ ਪਾਸੇ ਟੀਮ ਜਿਹੜੀ ਲਥੂਰ ਦੀ ਹੈ। ਪਹਿਲੀ ਕਬੱਡੀ ਕਹਿੰਦੇ ਵੀ ਪ੍ਰਿਥੀ ਨੇ ਪਾ ਦਿੱਤੀ ਹੈ। ਇਹ ਟਾਉਣੇ ਵਰਗੀ ਨਾ ਖੇਡ ਕਿਸੇ ਦੀ, ਪ੍ਰਿਥੀ ਵਰਗੀ ਨਾ ਰੇਡ ਕਿਸੇ ਦੀ। ਬਾਦਲ ਵਾਲਾ ਸੰਧੂਰਾ ਲਾਲਾ ਜੱਫੇ ਕਰ ਦਿੱਤਾ ਕਮਾਲ ਮਿੱਤਰੋ। ਖੇਡ ਦੇ ਕਬੱਡੀ ਨੂੰ ਬੱਲੀ ਪੁੱਤ ਮਾਵਾਂ ਦੇ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆਏ ਨੇ। ਲਓ ਸਾਹਮਣੇ ਕਹਿੰਦੇ ਵੀ Pirti Daudhar ਦੀ ਧਰਤੀ ਦਾ ਇਸੇ ਪਿੰਡ ਦਾ ਖਿਡਾਰੀ, ਆਓ ਦੂਜੇ ਪਾਸੇ ਕਪੂਰ ਦੀ ਧਰਤੀ ਦਾ ਏਕਮ, ਇਸ ਨੌਜਵਾਨ ਧਾਰੀ ਦਾ Pirti Daudhar ਵਾਲਾ ਕਬੱਡੀ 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 ਕਰਦਾ ਹੋਇਆ। ਆਓ ਏਕਮ ਮਨਸੂਰ ਦਾ ਹਾਂ ਪੁਆਇੰਟ ਜਿਹੜਾ ਇਸ ਨੌਜਵਾਨ ਪੰਜ ਮੁੰਡਾ ਕਹਿੰਦਾ ਝੂਲੇ ਬਈ ਜਗਤਾਰ ਨਾਲ। ਕਾਕੇ ਦੇ ਪਾਲ ਵੱਲੋਂ ਸੰਧੂਰੇ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ ਹੈ। ਆ ਪੈਸੇ ਖਿਡਾਰੀਆਂ ਦੇ ਆਪ ਹੀ ਸਾਹਮਣੇ। ਪੁਆਇੰਟ ਪ੍ਰਿਥੀ ਦਾ ਉਹਨੇ ਵੱਡੀ ਕੱਪ ਦਾ ਵਾਸਤੀ ਜਾਪੀ। ਲਓ ਦੂਜੇ ਪਾਸੇ ਇਹ ਨੌਜਵਾਨ ਮੇਰੇ ਵੀਰੋ ਬਾਬੇ ਲਾਲ ਸਿੰਘ ਦਾ ਪੋਤਾ ਨੌਜਵਾਨ Pirti Daudhar ਦਾ, ਬਹੁਤ ਸੋਹਣਾ ਪ੍ਰਿਥੀ ਨੂੰ ਡੱਕਿਆ, ਹਵਾ ਨੂੰ ਬੰਦ ਕਰਨ ਦੇ ਬਰਾਬਰ ਦੀ ਗੱਲ ਆ। ਔਰ ਦੂਜੇ ਪਾਸੇ ਜੁੜਦਾ ਹੋਇਆ ਖਿਡਾਰੀ ਨੌਜਵਾਨ ਪੁਆਇੰਟ ਜਿਹੜਾ ਦਾਊਦਰ ਦੇ ਨੌਜਵਾਨ ਸੰਧੂਰੇ ਲਈ ਨੋਟਾਂ ਦਾ ਮੀਂਹ ਪੈ ਗਿਆ। ਪ੍ਰਿਥੀ ਕਾਲੀ ਵੱਲੋਂ ਦੋ ਸੌ ਰੁਪਇਆ ਸੰਧੂਰੇ ਲਈ, ਪੈਸੇ ਖਿਡਾਰੀਆਂ ਨੂੰ ਫੜਾ ਦਿਓ। ਪ੍ਰਿਥੀ ਦਾਊਦਰ ਕਬੱਡੀ ਕਰਦਾ ਹੋਇਆ।